ਨਾਲ ਆਉਣ ਦੀ ਜਿੱਦ ਕਰ ਲੈਂਦੇ ਤੁਸੀਂ ਤੇ ਉਹਨੇ ਤੇ ਵੇਖ ਕੇ ਤੇ ਅੱਗੇ ਸੜ ਕੇ ਕੋ ਕੋ ਕੰਢੇ ਲੂੰਦੀ ਆ ਤੇ ਮੁੜ ਕੇ ਤੁਹਾਨੂੰ ਤੁਸੀਂ ਆਖ ਦਿੰਦੇ ਅਸੀਂ ਨਾਲ ਹੀ ਜਾਣਾ, ਨਾਲ ਹੀ ਜਾਣਾ। ਚੱਲ ਆ ਜਾਓ ਹੁਣ। ਪਈ ਭੈਣ ਜੀ।
ਹਾਂ, ਆ ਜਾ ਮਨਜੀਤ।
ਕਿੱਦਾਂ ਆਇਆ ਨੀ ਰਮਾਨ ਹੁਣ?
ਰਮਾਨ ਹੋਣਾ ਜਾਪਦਾ ਕਿੱਥੋਂ ਆਉਣਾ ਹੁਣ।
ਦਵਾਈ ਲਿਆਉਣੀ ਸੀ ਚੰਗੇ ਜਿਹੇ ਡਾਕਟਰ ਕੋਲ, ਰਮਾਨ ਕਿਉਂ ਨਹੀਂ ਆਉਣਾ?
ਆ ਦਵਾਈ ਲਿਆਂਦੀ ਆ।
ਹਾਂ, ਬਹਿ ਜਾ ਕਾਕਾ ਇੱਥੇ।
ਪਰ ਹੁਣ ਹੁਣ ਫਰਕ ਜਾਪਦਾ ਨਹੀਂ ਪੈਣਾ ਹੁਣ।
ਕਿੱਥੇ ਗਈ ਵਹੁਟੀ?
ਵਹੁਟੀ ਵੀ ਅੰਦਰ ਹੀ ਹੋਣੀ ਆ।
ਕੀ ਕਰਨ ਡਈ, ਕੰਮ ਕੁੰਮ ਡਈ ਕਰਨ?
ਆਹੋ, ਡਈ ਇਹੀ ਕੰਮ ਧੰਦਾ ਹੀ ਕਰਨ।
ਹੂੰ।
ਉਹਦਾ ਤੇ ਹੁਣ ਕਦੇ ਮੈਨੂੰ ਵੇਖਣ ਨੂੰ ਜੀਅ ਨਹੀਂ ਕਰਦਾ ਉਹਦੇ ਵੱਲ ਤੇ ਕਿਤੇ। ਵੇਖਾਂ ਨਿਆਣੇ ਲਿਆਂਦੇ ਕਿੱਡੇ ਸੋਹਣੇ ਲੱਗਦੇ ਆ ਕਿਤੇ।
ਇਹ ਵੀ ਆਉਣ ਦੀ ਜਿੱਦ ਕਰਨ ਡੇ ਸੀ ਇਹਨਾਂ ਨੇ, ਮੈਂ ਕਿਹਾ ਘਰੇ ਖੇਡੋ, ਅਸੀਂ ਵੀ ਨਾਲ ਹੀ ਜਾਣਾ, ਨਾਲ ਹੀ ਜਾਣਾ। ਫਿਰ ਮੈਂ ਚੁੱਕ ਕੇ ਲੈ ਆਈ, ਮੈਂ ਕਿਹਾ ਚੱਲ ਆ ਜਾਓ ਨਾਲ।
ਆਹ ਆਹ ਤੇ ਰੌਣਕਾਂ ਲੱਗੀਆਂ ਨਿਆਣੇ ਦੇ ਨਾਲ।
ਨਿਆਣਿਆਂ ਘਰ ਹੁਣ ਕੀ ਹੈ ਹੀ ਆ ਭੈਣ ਜੀ, ਦੋ ਘਰ ਛੱਡ ਆਈ ਆ ਤਾਂ ਦੋ ਮੇਰੇ ਮਗਰ ਪੈਂਦੇ ਸੀ, ਇਹਨਾਂ ਨੂੰ ਲੈ ਕੇ ਤੇ ਮੈਂ ਐ ਨੂੰ ਆ ਗਈ ਆ। ਤੇ ਇਹ ਵੀ ਬੜਾ ਸਤਾਉਂਦੇ ਹੀ, ਛੱਡਦੇ ਗੱਲ, ਮੇਰੀਆਂ ਤੇ ਬਾਹਾਂ ਰਹਿ ਜਾਂਦੀਆਂ ਇਹਨਾਂ ਨੂੰ ਚੁੱਕ ਚੁੱਕ ਕੇ ਹੀ। ਜੇ ਭੈਣ ਜੀ ਹੋਲੀ ਦੀ ਛੁੱਟੀ ਸੀ ਤੇ ਇਹ ਆਪੋ ਵਿੱਚ ਦੀ ਲੜ ਪਏ, ਉਹ ਵੱਡੀ ਦੇ ਵੀ ਲੜ ਪਏ ਤੇ ਇਹ ਵੀ ਲੜ ਪਏ, ਤੇ ਉਹਨੇ ਮਾਂ ਨੇ ਇਹਦੇ ਦੋ ਛੱਡੀਆਂ ਤੇ ਮੈਂ ਨਿੱਕੀ ਨੂੰ ਚੁੱਕ ਕੇ ਬਾਹਰ ਆ ਗਈ ਆ। ਤੇ ਕਰਨਾ ਕੀ, ਇਹ ਵੀ ਮੇਰੇ ਫਿਰ ਮਗਰ ਹੀ ਪੈ ਗਿਆ। ਤੇ ਹੁਣ ਜਿੰਨਾ ਕੋ ਹੈਗੇ ਆ ਉਹ ਭਲ ਨਹੀਂ ਉਹਨਾਂ ਨੂੰ ਪਚਦੀ, ਤੇ ਹੁਣ ਜਿੰਨਾ ਕੋ ਨਹੀਂ ਹੈਗੇ ਉਹ ਵਿਚਾਰੇ ਤਰਸਦੇ ਫਿਰਦੇ। ਹੁਣ ਤੁਸੀਂ ਆਪਣੇ ਵੱਲ ਹੀ ਵੇਖ ਲਓ ਭੈਣ ਜੀ।
ਮਨਜੀਤ, ਮੇਰੇ ਕਰਮਾਂ 'ਚ ਸੁੱਖ ਕਿੱਥੇ? ਵੇਖ ਲਾ ਜਿਸ ਤਰ੍ਹਾਂ ਅੱਜ ਹੋਲੀ ਆ, ਨਿਆਣੇ ਹੋਲੀ ਖੇਡਣ ਡਏ ਆ। ਕਿਤੇ ਨਿਆਣੇ ਹੁੰਦੇ ਘਰ ਤੇ ਹੋਲੀ ਖੇਡਦੇ, ਕਿਤੇ ਵਿਹੜਾ ਹੋਇਆ ਰੰਗ ਨਾਲ ਭਰ ਜਾਂਦਾ ਤੇ ਰੌਣਕ ਲੱਗ ਜਾਣੀ ਸੀ, ਆਂਢ ਗੁਆਂਢ ਦੇ ਵੀ ਨਿਆਣੇ ਆ ਜਾਣੇ ਸੀਗੇ। ਤੇ ਇਹ ਗੱਲ ਆ ਵੀ ਚਾਰ ਸਾਲ ਹੋ ਗਏ ਵਿਆਹ ਹੋਏ ਨੂੰ, ਤੇ ਇਹਨੇ ਤਾਂ ਕਲਿਆਣੀ ਜਦੋਂ ਦੀ ਆਈ ਆ ਨਾ, ਬਸ ਘਰ ਸਾਡਾ ਠਾਂ ਦੀ ਠਾਂ ਹੀ ਤੁਰਿਆ ਜਾਂਦਾ ਆ ਕਿਤੇ। ਤੇ ਇਹ ਗੱਡੀ ਸੀ ਇੱਕ, ਉਹ ਵੀ ਸਾਨੂੰ ਵੇਚਣੀ ਪੈ ਗਈ ਕਿਤੇ। ਖਰੇ ਕਿਸ ਤਰ੍ਹਾਂ ਦੀ ਕਲਿਆਣੀ ਸਾਡੇ ਘਰ ਆਈ ਪੁੱਠੇ ਪੈਰਾਂ ਵਾਲੀ ਕਿਤੇ। ਇਹਨੇ ਤਾਂ ਸਾਡੇ ਘਰ ਦਾ ਨਾ ਬੇੜਾ ਹੀ ਗਰਕ ਕਰਤਾ ਇਹਨੇ ਕਿਤੇ। ਅਸੀਂ ਤੇ ਬੜੇ ਚਾਵਾਂ ਨਾਲ ਲਿਆਂਦੀ ਸੀ ਵਿਆਹ ਕੇ ਕਿਤੇ, ਪਤਾ ਨਹੀਂ ਸੀ ਮੇਰੇ ਕਰਮਾਂ 'ਚ ਸੁੱਖ ਹੈ ਹੀ ਨਹੀਂ ਕਿਤੇ।
ਰੱਬਾ, ਮੇਰੀ ਇੰਨੀ ਕਿਸਮਤ ਮਾੜੀ ਲਿਖੀ ਤੂੰ ਕਿ ਮੈਨੂੰ ਖੁਸ਼ੀਆਂ ਦੇਣ ਜੋਗੇ ਹੈ ਹੀ ਨਹੀਂ ਆ, ਕਿ ਮੇਰੇ ਕਰਮਾਂ 'ਚ ਇਹ ਖੁਸ਼ੀਆਂ ਲਿਖੀਆਂ ਹੀ ਨਹੀਂ ਆ। ਪਿੱਛੋਂ ਵੀ ਜੇ ਮੈਂ ਗਰੀਬ ਘਰ ਦੀ ਸੀ ਤੇ ਗਾੜੀ ਵੀ ਤਾਨਿਆਂ ਵਾਸਤੇ ਬੈਠੀ ਆ। ਇਹੋ ਜਿਹੀ ਕਿਸਮਤ ਲਿਖ ਛੱਡੀ ਰੱਬਾ ਤੂੰ ਕਿ ਮੇਰੇ ਕਰਮਾਂ 'ਚ ਸੁੱਖ ਲਿਖਿਆ ਹੀ ਨਹੀਂ।
ਉਹ ਵੇਖ ਲੈ ਭੈਣ ਜੀ, ਉਹ ਵੀ ਆ ਗਏ ਈ ਉਹ ਮਗਰੇ, ਤੇ ਤੁਹਾਡੇ ਤੇ ਖਿਡੌਣੇ ਟੁੱਟੇ ਹੀ ਲੈ, ਹੁਣ ਇਹਨਾਂ ਤੋੜ ਕੇ ਹੀ ਜਾਣੇ ਇੱਥੋਂ।
ਜਾ ਪੁੱਤ, ਤੂੰ ਵੀ ਖੇਡ ਲੈ ਖਿਡੌਣਿਆਂ ਦੇ ਨਾਲ।
ਮਨਜੀਤ, ਲੈ ਆਇਆ ਕਰ ਨਿਆਣੇ ਨੂੰ ਤੂੰ ਰੋਜ਼ ਨਾਲ, ਵਾਹਵਾ ਜੇ ਆਏ ਆ ਤਾਂ ਕਿਵੇਂ ਵਿਹੜਾ ਭਰਿਆ ਭਰਿਆ ਲੱਗਦਾ ਤੇ ਦਿਲ ਨੂੰ ਵਾਹਵਾ ਨਾ ਸੁੱਖ ਜਿਹਾ ਹੋਇਆ ਆ। ਤੇ ਨਿਆਣਿਆਂ ਨਾਲ ਕਿਤੇ ਨਹੀਂ ਖੇਡਦੇ, ਖਿਡੌਣੇ ਟੁੱਟ ਚੱਲੇ ਕਿਤੇ। ਮੈਂ ਲਿਆਂਦੇ ਤੇ ਨਿਆਣਿਆਂ ਵਾਸਤੇ ਆ ਸੀਗਾ, ਕੀ ਪਤਾ ਇਹਨਾਂ ਨਿਆਣਿਆਂ ਨੇ ਖੇਡਣਾ ਹੀ ਨੀਗਾ।
ਚੰਗਾ ਭੈਣ ਜੀ, ਕੋਈ ਨਹੀਂ, ਲੈ ਆਇਆ ਕਰੂੰਗੀ। ਅੱਛਾ, ਮੈਂ ਕਦੀ ਵੀ ਨਹੀਂ ਲਿਆਂਦੀ ਆਪਣੇ ਤੇ ਨਿਆਣੇ ਤੇਰੀਆਂ ਨਜ਼ਰਾਂ ਦੇ ਸਾਹਮਣੇ ਉਹਨੂੰ ਆਹ ਤੇ ਪਤਾ ਨਹੀਂ ਅੱਜ ਕਿੱਦਾਂ ਮੇਰੇ ਮਗਰ ਆ ਗਏ ਆ। ਮੈਂ ਤਾਂ ਕਦੀ ਵੀ ਨਹੀਂ ਲਿਆਉਂਦੀ, ਇਹਨਾਂ ਨੂੰ ਨਜ਼ਰ ਲਵਾਉਣੀ ਆ।
ਮਨਜੀਤ, ਨਾ ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ।
ਹੂੰ।
ਹੁਣ ਮੁੰਡੇ ਨੂੰ ਮੈਂ ਨਾ ਮਸਾਂ ਹੀ ਮਨਾਇਆ ਆ ਕਿਤੇ, ਹੁਣ ਨਾ ਸਹਿ ਸਹਿਜੇ ਵੀ ਡਿਆ ਮੰਨਣ, ਉਹ ਤੋਂ ਦੂਰ ਹੋਣ ਡਿਆ ਆ।
ਹੂੰ। ਹੂੰ। ਹੂੰ।
ਤੇ ਹੁਣ ਜਦੋਂ ਦੀ ਵਿਆਹੀ ਆਈ ਚਾਰ ਸਾਲ ਹੋ ਚੱਲੇ ਆ, ਤੇ ਇਹਦੇ ਦਵਾਈਆਂ ਹੀ ਨਹੀਂ ਮਾਣ ਕਿਤੇ।
ਹੂੰ।
ਹੁਣ ਦੱਸ ਇਹਨੂੰ ਕਿਹੜੀ ਕਿਹੜੀ ਦਵਾਈ ਖਵਾ ਲਈਏ? ਕਦੇ ਇਹਦਾ ਬੀ ਪੀ ਘੱਟ ਜਾਂਦਾ, ਕਦੇ ਇਹਦਾ ਵੱਧ ਜਾਂਦਾ, ਕਦੇ ਇਹਨੂੰ ਬੁਖਾਰ ਚੜ੍ਹ ਜਾਂਦਾ, ਕਦੇ ਇਹਨੂੰ ਕੁਛ ਹੋ ਜਾਂਦਾ ਆ। ਹੁਣ ਦੱਸ ਮੁੰਡਾ ਵਿਚਾਰਾ ਮੇਰੀ ਦਵਾਈ ਲਿਆਵੇ ਕਿ ਇਹਦੀ ਦਵਾਈ ਲਿਆਵੇ?
ਹੂੰ।
ਤੇ ਇਹ ਵੀ ਸਾਨੂੰ ਤੇ ਇਹਨੇ ਨਾ ਪੁੱਠੇ ਪੈਰਾਂ ਵਾਲੇ ਨੇ ਇੰਨਾ ਤੰਗ ਕੀਤਾ ਨਾ, ਬਹੁਤਾ ਹੀ ਕੀਤਾ ਆ। ਤੇ ਹੁਣ ਚੱਲ ਕੁੜੀ ਮੇਰੀ ਨੇ ਆਉਣਾ ਦੋ ਕੁ ਦੋ ਤਿੰਨਾਂ ਦਿਨਾਂ ਨੂੰ, ਫਿਰ ਉਹਦੇ ਨਾਲ ਸਲਾਹ ਕਰਦੇ ਆ ਵੀ ਕੀ ਆਂਦੀ ਉਹ ਕਦੇ।
ਹੂੰ।
ਤੇ ਮੇਰੇ ਤੇ ਆਖੇ ਲਾ ਲੱਗ ਤੇ ਗਿਆ ਆ, ਅੱਗੇ ਨਹੀਂ ਲੱਗਦਾ ਹੁੰਦਾ ਸੀਗਾ।
ਹੂੰ।
ਤੇ ਹੁਣ ਚੱਲ ਭੈਣ ਦੇ ਆਖੇ ਲਾ ਕੇ ਤੇ ਚੱਲ ਹੁਣ ਦੂਜਾ ਵਿਆਹ ਰਾ ਮੈਂ ਸੋਚਦੀ ਆ।
ਚੱਲ ਸੱਦ ਲਈ ਕੁੜੀ ਨੂੰ, ਉਹ ਘੜੀਆ ਤੇ ਦੋ ਕਿਲੋਮੀਟਰ ਤੇ ਦੂਰ ਹੈਗੀ ਆ, ਆ ਜਾਣਾ ਉਹਨੇ ਝੱਟ ਹੀ।
ਉਹਨੂੰ ਤਾਂ ਚੱਲ ਉਹਨੇ ਆ ਹੀ ਜਾਣਾ, ਉਹ ਕਿਹੜਾ ਢਿੱਲ ਕਰਦੀ ਆ।
ਹੂੰ।
ਤੇ ਚੱਲ ਹੁਣ ਸਾਰੀ ਗੱਲ ਇਹ ਆ, ਮੰਨਿਆ ਤੇ ਜ਼ਰੂਰ ਆ, ਪਰ ਮੰਨਿਆ ਹਜੇ ਉਤੋਂ ਉਤੋਂ ਆ, ਪਰ ਇਹ ਮੰਨੂਗਾ ਜ਼ਰੂਰ ਇੱਕ ਦਿਨ।
ਮੁੰਡਾ ਮੇਰਾ। ਹੂੰ। ਹੂੰ।
ਤੇ ਇਹ ਆ ਵੀ ਜਿੱਦਾਂ ਦੀ ਇਹ ਪੁੱਠੇ ਪੈਰਾਂ ਵਾਲੀ ਆਈ ਆ, ਸਾਡਾ ਤੇ ਘਰ ਹੀ ਇਹਨੇ ਥੱਲੇ ਥੱਲੇ ਲਾਤਾ, ਪਤਾ ਨਹੀਂ ਕਿਹੜੇ ਔਂਤਰੇ ਦੀ ਨਜ਼ਰ ਲੱਗ ਗਈ ਆ।
ਹੂੰ।
ਚੱਲ ਕੁੜੀ ਨੇ ਆਉਣਾ ਦੋ ਤਿੰਨਾਂ ਦਿਨਾਂ ਨੂੰ, ਤੇ ਉਹ ਵੀ ਆਣ ਕੇ ਚੱਲ ਇਹਨੂੰ ਆਖੂਗੀ, ਉਹ ਭੈਣ ਦੀ ਮੰਨ ਲੈਂਦਾ ਨਾ ਗੱਲ ਸਾਰੀ।
ਹੂੰ।
ਜੀ ਫੜਾਈ ਪੋਤੀ ਆਪਣੀ ਮੈਨੂੰ।
ਅੱਛਾ ਅੱਛਾ।
ਆ ਕਾਕਾ, ਆ ਕਾਕਾ, ਕੀ ਖਾਣਾ ਕਾਕੇ ਨੇ? ਹੈਂ ਕਾਕਾ, ਕੀ ਖਾਣਾ ਤੂੰ? ਚੀਜ਼ੀ ਖਾਣੀ ਤੂੰ? ਹਾਂ, ਕਿੱਥੇ?
ਚੱਲ ਵੇਖ ਲੈ ਭੈਣ ਜੀ, ਰੀ ਰੀ ਕਰਨ ਡਈ, ਮੈਨੂੰ ਭੁੱਖ ਲੱਗੀ ਹੋਣੀ ਆ।
ਹਾਂ ਹਾਂ, ਜਾਣਾ ਦਾਦੀ ਆਪਣੇ ਕੋਲ?
ਮੈਂ ਆ ਆ ਲੱਗੀ।
ਹਾਂ, ਦਾਦੀ ਕੋਲ ਜਾਣਾ। ਵੇਖ ਲਾ, ਆਪਣੇ ਨਿਆਣੇ ਹੋਣ ਤੇ ਆਪਣੇ ਕੋਲ ਰਹਿੰਦੇ ਆ ਨਾ, ਤੇ ਬੇਗਾਨੇ ਨਿਆਣੇ ਰਹਿੰਦੇ ਕਿਤੇ?
ਹਾਂ, ਚੱਲ ਵੀਰ ਜੀ ਚੱਲੀਏ। ਚੱਲ ਚੰਗਾ ਭੈਣ ਜੀ, ਫੇਰ ਆਉਂਗੀ ਮੈਂ, ਡਈ ਰੀ ਰੀ ਕਰਨ ਹੁਣ।
ਚੱਲ ਚੰਗਾ, ਆਵੀਂ ਆਵੀਂ ਫਿਰ ਲੈ ਕੇ ਆਵੀਂ ਦੂਜੇ ਨਿਆਣੇ ਵੀ ਨਾਲ। ਵਾਹਵਾ ਆਉਣੇ ਆ ਤੇ ਵਾਹਵਾ ਦਿਲ ਨੂੰ ਨਾ ਖੁਸ਼ੀ ਜਿਹੀ ਹੋ ਜਾਂਦੀ, ਵਾਹਵਾ ਨਿਆਣੇ ਆਏ ਤੇ ਘਰ ਭਰ ਜਾਂਦਾ ਆ।
ਆ ਕੋਈ ਨਹੀਂ, ਲਿਆਉਂਗੀ। ਚਲੋ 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 ਵੀ ਘਰ ਨੂੰ, ਉਸੇ ਵੇਲੇ ਮਗਰੇ ਹੀ ਆ ਜਾਂਦੇ ਅੱਖਾਂ ਚ ਆਉਣ ਨੂੰ ਇਹਨਾਂ ਦੇ।
ਵੇਖ ਇਹਦੇ ਢਿੱਡ 'ਚ ਕਿੱਡੀ ਖੋਟ ਆ। ਹੈਂ, ਮੈਂ ਇਹਦੀ ਪੋਤੀ ਨੂੰ ਹੱਥ ਕੀ ਲਾਤਾ, ਦਵਾ ਦਵ ਲੈ ਕੇ ਚਲੀ ਗਈ। ਇਹਨੇ ਭੁੱਖ ਲੱਗੀ, ਇਹਨੂੰ ਦੁੱਧ ਪੀਣਾ ਆ। ਹੈਂ, ਤੇ ਵੇਖ ਜੇ ਰੱਬ ਨੇ ਸਾਨੂੰ ਵੀ ਦਿੱਤੇ ਹੁੰਦੇ ਤਾਂ ਕਿਉਂ ਸਾਡੇ ਕੋਲ ਖੋਹੰਦੀ? ਚੱਲ ਕੋਈ ਨਹੀਂ ਮਨਜੀਤ, ਹੁਣ ਮੈਂ ਮੁੰਡੇ ਦਾ ਦੂਜਾ ਵਿਆਹ ਕਰਕੇ ਹੀ ਵਿਖਾਊਂਗੀ ਇਹਨੂੰ। ਮੈਂ ਹੁਣ ਮੈਨੂੰ ਆਕਾ ਚੱਬਣਾ ਹੀ ਪੈਣਾ ਆ। ਅਸੀਂ ਕਿਹੜਾ ਵੀ ਰੱਬ ਦੇ ਮਾਂਹ ਮਾਰੇ ਆ, ਜੇ ਇਹਦੇ ਤੋਂ ਨਹੀਂ ਹੋਇਆ ਤਾਂ ਦੂਜੀ ਤੋਂ ਵੀ ਨਾ ਹੋਊਗਾ, ਆਪੇ ਮਹਾਰਾਜ ਸਾਨੂੰ ਦਊਗਾ ਨਾ। ਕੀ ਆਂਦੇ ਹੁੰਦੇ, ਬਾਹਰੀ ਵੜੀ ਤੇ ਰੂੜੀ ਦੀ ਵੀ ਰੱਬ ਸੁਣ ਲੈਂਦਾ ਆ, ਚੱਲ ਸੁਣੂਗਾ ਸਾਡੀ ਵੀ, ਇਹੋ ਜਿਹੀ ਗੱਲ ਨਹੀਂ ਕੋਈ ਵੀ। ਚੱਲ ਤੂੰ ਤੂੰ ਮਾਣ ਨਿਆਣਿਆਂ ਦਾ ਕਰਦੀ ਆ, ਕੋਈ ਨਹੀਂ ਸਾਨੂੰ ਵੀ ਰੱਬ ਦਊਗਾ। ਮੈਂ ਹੁਣ ਖਿਡਾ ਕੇ ਦਿਖਾ ਲੂੰਗੀ ਤੈਨੂੰ ਪੋਤੇ ਪੋਤੀਆਂ।
ਸੁਣੋ,
ਹੂੰ
ਰੋਟੀ ਬਣ ਗਈ, ਥੱਲੇ ਆ ਜਾਓ।
ਆ ਜਾਂਦੇ ਆ।
ਨਾਲੇ ਮੇਰਾ ਨਾ ਬੀਪੀ ਲੋ ਲੱਗਣ ਡਿਆ ਸੀ ਤੇ ਮੈਂ ਕਿਹਾ ਮੈਡੀਸਨ ਲੈਣ ਚੱਲੀਏ।
ਹੱਦ ਹੋ ਗਈ ਯਾਰ ਤੁਹਾਡੇ ਵਾਲੀ। ਕਦੀ ਤੁਹਾਡਾ ਬੀਪੀ ਲੋ ਹੋ ਜਾਂਦਾ, ਕਦੀ ਬੁਖਾਰ ਹੋ ਜਾਂਦਾ, ਕਦੀ ਤੁਹਾਡੀ ਮੈਡੀਸਿਨ ਮੁੱਕੀ ਆ, ਕਦੀ ਮੰਮੀ ਦੀ ਮੁੱਕ ਜਾਂਦੀ ਉਹ ਲੈਣ ਜਾਓ, ਕਦੀ ਤੁਹਾਡੀ ਮੁੱਕ ਗਈ। ਮੈਂ ਤਾਂ ਤੰਗ ਆ ਗਿਆ ਤੁਹਾਡੀਆਂ ਮੈਡੀਸਿਨਾਂ ਤੋਂ ਹੀ। ਮੈਂ ਕਿੱਧਰ ਕਿੱਧਰ ਹੋਵਾਂ? ਤੁਹਾਡੇ ਮੈਡੀਸਿਨ ਲਿਆਵਾਂ ਕਿ ਮੰਮੀ ਦੀ ਲਿਆਵਾਂ?
ਹੁਣ ਅਸੀਂ ਕਿਹੜਾ ਜਾਣ ਕੇ ਖਾਣੇ ਆ, ਹੁਣ ਜੇ ਕੁਛ ਹੋਣ ਡਿਆ ਤੇ ਫੇਰ ਹੀ ਖਾਣੇ ਆ।
ਯਾਰ ਤੁਹਾਨੂੰ ਤਾਂ ਹੁਣ ਹੋਇਆ ਰਹਿੰਦਾ ਰੋਜ਼ ਕੁਛ ਨਾ ਕੁਛ, ਤੇ ਮੈਂ ਕੀ ਕਰਾਂ? ਤੁਸੀਂ ਤੇ ਮੈਨੂੰ ਵੀ ਕਰ ਦੇਣਾ ਲੱਗਦਾ।
ਇਹਦੇ ਵਿੱਚ ਮੇਰੀ ਗਲਤੀ ਕੀ ਆ?
ਯਾਰ ਗਲਤੀ ਤੇ ਕਿਸੇ ਦੀ ਵੀ ਨਹੀਂ, ਗਲਤੀ ਸਾਡੀ ਆ। ਮੇਰੀ ਬੁੱਢੀ ਮਾਂ ਵੱਲ ਵੇਖ, ਬੱਚਿਆਂ ਤੋਂ ਅੰਦਰੋਂ ਅੰਦਰੀ ਝੂਰ ਕੇ ਨਾ ਅੱਧੀ ਹੋ ਗਈ ਆ, ਤੇ ਅਸੀਂ ਉਹਨਾਂ ਨੂੰ ਉਹ ਖੁਸ਼ੀਆਂ ਦੇ ਹੀ ਨਹੀਂ ਪਾਏ। ਜੇ ਅੱਜ ਉਹ ਬੱਚਿਆਂ ਨਾਲ ਕਿਤੇ ਖੇਡਦੀ ਨਾ ਇੱਥੇ, ਤੇ ਉਹਦੀ ਉਮਰ ਦੂਣੀ ਤੀਣੀ ਹੋ ਜਾਣੀ ਸੀ। ਸਾਡੇ ਦੇ ਘਰ ਦੇ ਹੁਣ ਹਾਲਾਤ ਇਹੋ ਜਿਹੇ ਹੋ ਗਏ ਆ ਨਾ, ਲੱਗਦਾ ਮੈਨੂੰ ਮੰਮੀ ਦੀ ਗੱਲ ਤੇ ਗੌਰ ਕਰਨਾ ਹੀ ਪੈਣਾ ਵਾ।
ਨਹੀਂ ਨਹੀਂ ਸਰਦਾਰ ਜੀ, ਇੱਦਾਂ ਨਾ ਕਰਿਓ। ਗਰੀਬ ਘਰ ਦੀ ਜ਼ਰੂਰ ਆ, ਪਰ ਮੇਰੇ ਮਾਂ ਪਿਓ ਨੇ ਕਦੀ ਤੁਹਾਨੂੰ ਮਾੜਾ ਚੰਗਾ ਨਹੀਂ ਕਿਹਾ। ਇੱਦਾਂ ਨਾ ਕਰਿਓ, ਮੈਨੂੰ ਧੱਕਾ ਨਾ ਦਿਓ। ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਮੈਨੂੰ ਧੱਕਾ ਨਾ ਦਿਓ। ਕੋਈ ਗੱਲ ਨਹੀਂ, ਅੱਜ ਨਹੀਂ ਸੁਣੀ ਰੱਬ ਨੇ ਤੇ ਕੱਲ੍ਹ ਸੁਣੂਗਾ ਹੀ ਨਾ। ਕੀ ਆਂਦੇ ਹੁੰਦੇ ਆ, ਬਾਰੀ ਵੜੀ ਵੀ ਰੱਬ ਰੂੜੀ ਦੀ ਵੀ ਸੁਣ ਲੈਂਦਾ। ਪਰ ਇੱਦਾਂ ਨਾ ਕਰਿਓ, ਇੱਦਾਂ ਨਾ ਕਰਿਓ ਪਲੀਜ਼।
ਤੇਰੀ ਗੱਲ ਵੀ ਠੀਕ ਆ ਵੀ ਸੁਣ ਲੈਂਦਾ, ਪਰ ਇਹ ਦੱਸ ਵੀ ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਖੜਿਆ। ਜਿੱਥੇ ਤੂੰ ਕਿਹਾ ਮੈਂ ਤੈਨੂੰ ਖੜਦਾ ਰਿਹਾ ਵਾ ਨਾ।
ਇਹਦੇ ਵਿੱਚ ਹੁਣ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਤੇ ਮੈਡੀਸਨ ਪੂਰੀ ਖਾਣੀ ਆ, ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਆ?
ਤੇ ਕਸੂਰ ਤੇ ਚਲੋ ਕਿਸੇ ਦਾ ਵੀ ਨਹੀਂਗਾ, ਪਰ ਮੇਰੀ ਮਾਂ ਵੱਲ ਵੇਖ ਨਾ, ਉਹਦਾ ਕੀ ਕੀ ਹਾਲਾਤ ਹੋ ਗਏ ਆ। ਲੋਕਾਂ ਦੇ ਬੱਚੇ ਜਦੋਂ ਆਉਂਦੇ ਆ, ਖੇਡਦੇ ਆ, ਤੇ ਵੇਖ ਵੇਖ ਕੇ ਉਹ ਕਿੰਨਾ ਮਨ ਭਰਦੀ ਆ, ਉਹਦੇ ਦਿਨੋਂ ਦਿਨ ਰਹਿੰਦੀ ਜਾਣ ਡਈ ਆ। ਜੇ ਉਹ ਅੱਜ ਬੱਚਿਆਂ ਨਾਲ ਖੇਡਦੀ, ਇੱਥੇ ਬੱਚੇ ਹੁ- ਹੁੰਦੇ ਖੇਡਦੀ, ਤੇ ਕਿੱਦਾਂ ਉਹਦੀ ਉਮਰ ਵੱਧ ਜਾਣੀ ਸੀ, ਉਹਨੇ ਕਿਤੇ ਫੁੱਲੀ ਨਹੀਂ ਸਮਾਉਣਾ ਸੀ। ਕਿ ਜਿਹੜੀ ਹੁਣ ਉਹ ਦਿਨ ਹੀ ਦਿਨ ਅੰਦਰੋਂ ਅੰਦਰੀ ਨਾ ਝੋਰਾ ਉਹਨੂੰ ਖਾਈ ਜਾਣ ਡਿਆ ਵਾ ਵੀ ਮੇਰੇ ਪੋਤੀਆਂ ਪੋਤੇ ਕਦੋਂ ਹੋਣੇ ਤੇ ਕਦੋਂ ਮੈਂ ਖਿਡਾਊਂਗੀ। ਤੇ ਤੂੰ ਹੁਣ ਦੱਸ ਵੀ ਫਿਰ ਮੈਂ ਕੀ ਕਰਾਂ, ਮੈਂ ਕਿੰਨਾ ਚਿਰ ਆਪਣੀ ਮਾਂ ਨੂੰ ਇਦਾਂ ਉਦਾਸ ਵੇਖਾਂ?
ਨਾ ਨਾ, ਇੱਦਾਂ ਦਾ ਕੋਈ ਨ- ਕਦਮ ਨਾ ਚੁੱਕਿਓ। ਮੈਂ ਵੇਖੋ, ਮੈਂ ਰੱਬ ਗਾੜੀ ਅਰਦਾਸ ਸਵੇਰੇ ਸ਼ਾਮ ਕਰਦੀ ਹਾਂ, ਪਾਠ ਕਰਦੀ ਹਾਂ, ਸੇਵਾ ਕਰਕੇ ਆਉਂਦੀ ਹਾਂ ਗੁਰਦੁਆਰੇ ਸਾਹਿਬ। ਅੱਜ ਨਹੀਂ ਤੇ ਕੱਲ੍ਹ ਸੁਣੂਗਾ ਹੀ ਨਾ। ਪਰ ਇੱਕ ਗਰੀਬਣੀ ਦੀ ਧੀ ਨੂੰ ਧੱਕਾ ਨਾ ਦਿਓ। ਵੇਖ ਲਓ, ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਕਹਿੰਦੀ ਹਾਂ, ਗਰੀਬਣੀ ਦੀ ਧੀ ਨੂੰ ਧੱਕਾ ਨਾ ਦਿਓ। ਸ਼ਾਇਦ ਰੱਬ ਮੇਰੀ ਝੋਲੀ ਖੈਰ ਪਾਊਗਾ ਹੀ ਨਾ। ਵੇਖ ਲਓ, ਇੱਦਾਂ ਨਾ ਮੇਰੀ ਕਰਿਓ ਪਲੀਜ਼।
ਯਾਰ ਚੁੱਕਣ ਨੂੰ ਤੇ ਮੇਰਾ ਵੀ ਦਿਲ ਨਹੀਂ ਕਰਦਾ। ਤੂੰ ਵੀ ਵੇਖ ਕਿੰਨਾ ਚਿਰ ਹੋ ਗਿਆ ਸਾਡੇ ਵਿਆਹ ਨੂੰ, ਹੁਣ ਤਿੰਨ ਚਾਰ ਸਾਲ ਬੀਤ ਗਏ ਆ।
ਮੰਨਦੀ ਹਾਂ ਮੈਂ ਤੁਹਾਡੀ ਗੱਲ ਕਿ ਚਾਰ ਪੰਜ ਸਾਲ ਹੋ ਗਏ ਆ, ਪਰ ਇਹਦੇ ਵਿੱਚ ਮੇਰਾ ਕੀ ਕਸੂਰ ਆ? ਇਹ ਵੀ ਤਾਂ ਵੇਖੋ ਨਾ, ਤੁਸੀਂ ਸਾਰੇ ਜਾਣੇ ਦੋਸ਼ ਮੇਰੇ ਤੇ ਹੀ ਦੇਂਦੇ ਹੋ, ਪਰ ਇਹਦੇ ਵਿੱਚ ਮੇਰਾ ਕੀ ਕਸੂਰ ਆ?
ਪਰ ਮੈਂ ਆਪਣੇ ਮਾਂ ਦੇ ਹਾਲਾਤਾਂ ਵੱਲ ਜਦੋਂ ਵੇਖਣਾ ਵਾ ਨਾ, ਫਿਰ ਮੈਂ ਵੀ ਅੰਦਰੋਂ ਅੰਦਰੀ ਮੈਨੂੰ ਵੀ ਬੜਾ ਫੀਲ ਹੁੰਦਾ ਵਾ ਵੀ ਮੇਰੇ ਕਰਕੇ ਮੇਰੀ ਮਾਂ ਮਤਲਬ ਖੁਸ਼ ਨਾ ਰਹਿ ਸਕੇ, ਫਿਰ ਮੈਨੂੰ ਵੀ ਚੰਗਾ ਜਿਹਾ ਨਹੀਂ ਲੱਗਦਾ। ਮੈਂ ਤੇ ਕਸੂਤਾ ਹੀ ਫਸ ਗਿਆ ਵਾਂ, ਹੁਣ ਮੈਂ ਕੀ ਕਰਾਂ? ਮਾਂ ਵੱਲ ਵੇਖਣਾ ਵਾਂ ਤੇ ਸੋਚਦਾ ਵਾਂ ਵੀ ਮੰਮੀ ਦੀ ਮੰਨ ਹੀ ਲਵਾਂ, ਦੂਜਾ ਵਿਆਹ ਕਰਵਾ ਲਾਂ। ਹੁਣ ਇਹਦੇ ਵੱਲ ਵੇਖਣਾ ਵਾਂ ਤੇ ਫਿਰ ਮੇਰੇ ਦਿਲ ਨੂੰ ਵੀ ਹੋਰ ਤਰ੍ਹਾਂ ਹੁੰਦਾ ਵੀ ਮੈਂ ਇਹਨੂੰ ਕਿੱਥੇ ਧੱਕਾ ਦੇਵਾਂ। ਇਹ ਪ੍ਰਮਾਤਮਾ, ਹੁਣ ਮੈਂ ਕੀ ਕਰਾਂ? ਤੂੰ ਹੀ ਰਾਹ ਵਿਖਾ ਮੈਨੂੰ ਕੋਈ, ਮੈਂ ਤੇ ਕਸੂਤਾ ਫਸ ਗਿਆ ਵਾਂ।
ਹਾਏ, ਮੈਂ ਕੀ ਕਰੂੰਗੀ? ਮੇਰੇ ਤੇ ਮਾਂ ਪਿਓ ਨੇ ਜਿਉਂਦਿਆਂ ਹੀ ਮਰ ਜਾਣਾ ਜੇ ਇਹ ਕਦਮ ਇਹਨਾਂ ਨੇ ਚੁੱਕ ਲਿਆ ਤੇ। ਹਾਏ, ਮੈਂ ਕੀ ਕਰੂੰਗੀ? ਮੈਨੂੰ ਕੁਝ ਸਮਝ ਨਹੀਂ ਆਉਂਦਿਆ। ਰੱਬਾ, ਇੰਨਾ ਵੱਡਾ ਧੋਖਾ ਮੇਰੇ ਨਾਲ। ਮਾਂ ਨਾਲ ਗੱਲ ਕਰਾਂ ਸ਼ਾਇਦ। Hello mummy. ਹਾਂ ਮੰਮੀ, ਮੈਂ ਠੀਕ ਵਾਂ, ਤੂੰ ਆਪਣੀ ਸੁਣਾ, ਤੂੰ ਠੀਕ ਨਾ ਮਾਂ? ਬਾਪੂ, ਬਾਪੂ ਕਿੱਥੇ ਆ ਮਾਂ? ਨਹੀਂ ਮੰਮੀ, ਕੁਛ ਨਹੀਂ, ਬਸ ਉੱਦਾਂ ਹੀ ਰੋਣਾ ਆ ਗਿਆ। ਨਾ ਨਾ, ਤੇਰਾ ਪੁੱਤ ਠੀਕ ਵਾ, ਬਸ ਉੱਦਾਂ ਹੀ ਰੋਣਾ ਆ ਗਿਆ, ਤੇਰੀ ਯਾਦ ਆਉਂਦੀ ਸੀ ਨਾ, ਇਸ ਕਰਕੇ। ਹਾਂ ਮੰਮੀ, ਮੈਂ ਠੀਕ ਵਾਂ, ਤੂੰ ਮੇਰੀ ਟੈਨਸ਼ਨ ਨਾ ਲੈ, ਬਸ ਤੂੰ ਬਾਪੂ ਦਾ ਧਿਆਨ ਰੱਖ। ਆਉਂਗੀ, ਆਉਂਗੀ ਇੱਕ ਦਿਨ। ਹਾਂ ਠੀਕ ਆ, ਹਾਂ ਮੈਂ ਠੀਕ ਵਾਂ, ਉੱਦਾਂ ਤੇਰੀ ਯਾਦ ਆਉਂਦੀ ਸੀ ਨਾ, ਤਾਂ ਕਰਕੇ ਰੋਣਾ ਆ ਗਿਆ। ਠੀਕ ਆ ਮੰਮੀ, ਧਿਆਨ ਰੱਖੀ ਆਪਣਾ ਹੈ।
ਮੈਂ ਤਾਂ ਖੁੱਲ੍ਹ ਕੇ ਆਪਣੀ ਮਾਂ ਨੂੰ ਦੱਸ ਵੀ ਨਹੀਂ ਸਕਦੀ ਕਿ ਇੱਥੇ ਮੇਰੇ ਕੀ ਹਾਲਾਤ ਨੇ। ਮੇਰੀ ਮਾਂ ਨੇ ਜਿਸ ਦਿਨ ਤੋਰਿਆ ਸੀ ਨਾ, ਤੇ ਵੱਡਾ ਦਿਲ ਕਰਕੇ ਤੋਰਿਆ ਸੀ ਕਿ ਮੇਰੀ ਧੀ ਇੱਕ ਏਡੇ ਵੱਡੇ ਘਰ 'ਚ ਰਾਣੀ ਬਣ ਕੇ ਰਹੂਗੀ, ਪਰ ਇੰਨਾ ਨਹੀਂ ਪਤਾ ਇੱਥੇ ਇੰਨੇ ਮਾੜੇ ਹਾਲਾਤ ਆ ਮੇਰੀ ਧੀ ਦੇ। ਨਾ ਮੈਂ ਉਹਨੂੰ ਦੱਸ ਹੀ ਸਕਦੀ ਹਾਂ।